ਪ੍ਰੀਤ ਦੀ ਮੰਮੀ ਨੂੰ ਹੁਣ ਆਪਣੇ ਆਪ ਤੇ ਪਛਤਾਵਾ ਹੋ ਰਿਹਾ ਹੈ ਕਿ ਉਸ ਨੇ ਇਹ ਫੈਸਲਾ ਕਿਉਂ ਲਿਆ, ਕਿਉਂਕਿ ਉਸ ਨੂੰ ਸਾਰਿਆਂ ਨਾਲ ਮਿਲ ਕੇ ਰਾਏ ਕਰਨੀ ਚਾਹੀਦੀ ਸੀ ਤੇ ਪਹਿਲਾਂ ਸੋਨੂੰ ਜੀਤਾ ਤੇ ਆਪਣੀ ਨਣਦ ਨਣਦੋਈਏ ਦੀ ਗੱਲ ਸੁਣਨੀ ਚਾਹੀਦੀ ਸੀ। ਪਹਿਲਾਂ ਪ੍ਰੀਤ ਸੰਦੀਪ ਦਾ ਵੀ ਬਹੁਤ ਪਿਆਰ ਸੀ, ਪਰ ਹੁਣ ਉਹਨਾਂ ਦੇ ਪਿਆਰ ਨੂੰ ਨਜ਼ਰ ਲੱਗ ਗਈ ਵਿੱਕੀ ਤੇ ਉਸ ਦੀ ਮੰਮੀ ਦੀ। ਜਦੋਂ ਪ੍ਰੀਤ ਦਾ ਰਿਸ਼ਤਾ ਆਇਆ ਸੀ ਤਾਂ ਪ੍ਰੀਤ ਦੀ ਮੰਮੀ ਤਾਂ ਪਹਿਲਾਂ ਹੀ ਖੁਸ਼ ਨਹੀਂ ਸੀ ਇਹ ਰਿਸ਼ਤਾ ਕਰਨ ਤੋਂ, ਪਰ ਉਸ ਦੀ ਭੂਆ ਨੇ ਜ਼ੋਰ ਪਾਇਆ ਕਿ ਇਸ ਦਾ ਰਿਸ਼ਤਾ ਇੱਥੇ ਹੀ ਕਰਾਉਣਾ ਹੈ, ਮੇਰਾ ਨੱਕ ਨਹੀਂ ਰਹਿੰਦਾ, ਤਾਂ ਕਵਲ ਤੇ ਉਸ ਡੈਡੀ ਨੇ ਹਾਂ ਕਰ ਦਿੱਤੀ ਸੀ। ਤਾਂ ਹੀ ਉਸ ਦੀ ਮੰਮੀ ਬਾਰ-ਬਾਰ ਕਹਿੰਦੀ ਹੈ ਕਿ ਮੈਂ ਤਾਂ ਮੰਨਦੀ ਨਹੀਂ ਸੀ, ਪਰ ਸੋਨੂੰ ਹੀ ਅੱਗ ਲੱਗੀ ਸੀ ਵਿਆਹ ਕਰਨ ਦੀ, ਹੁਣ ਤੁਸੀਂ ਕੀਤਾ ਤੁਸੀਂ ਹੀ ਭੁਗਤੋ। ਪਰ ਉਸ ਦੀ ਮੰਮੀ ਕਿਤੇ ਨਾ ਕਿਤੇ ਗਲਤ ਹੈਗੀ ਆ, ਉਸ ਨੂੰ ਵੀ ਇਸ ਚੀਜ਼ ਦਾ ਹਜੇ ਤੱਕ ਕੋਈ ਅੰਦਾਜ਼ਾ ਨਹੀਂ ਗਾ, ਕਿਉਂਕਿ ਇਹਨਾਂ ਦੇ ਵਿੱਚ ਪਹਿਲਾਂ ਨਹੁੰ ਨਹੀਂ ਖੁੱਭਦਾ ਸੀ, ਪਰ ਹੁਣ ਵੱਡੀਆਂ ਵੱਡੀਆਂ ਗੱਲਾਂ ਹੋਣ ਲੱਗ ਗਈਆਂ ਜੋ ਕਿ ਘਰ ਤੋੜਨ ਵਾਲੀਆਂ। ਪ੍ਰੀਤ ਦੇ ਵਿਆਹ ਤੋਂ ਪਹਿਲਾਂ ਉਹਨਾਂ ਦੇ ਘਰੇ ਵੀ ਸਭ ਕੁਝ ਸੈੱਟ ਸੀਗਾ, ਪਰ ਵਿੱਕੀ ਨਾਲ ਵਿਆਹ ਹੋ ਜਾਣ ਤੋਂ ਬਾਅਦ ਵਿੱਕੀ ਤੇ ਉਸ ਦੀ ਮਾਂ ਨੇ ਇਹੋ ਜਿਹੀਆਂ ਚਾਲਾਂ ਚੱਲੀਆਂ ਕਿ ਪ੍ਰੀਤ ਦੇ ਪੇਕੇ ਪਰਿਵਾਰ ਵਿੱਚ ਵੀ ਲੜਾਈ ਪਵਾ ਦਿੱਤੀ ਤੇ ਪ੍ਰੀਤ ਦੇ ਮੰਮੀ ਡੈਡੀ ਵਿੱਚ ਵੀ ਲੜਾਈ ਪਵਾ ਦਿੱਤੀ ਤੇ ਸੰਦੀਪ ਤੇ ਉਸ ਦੀ ਮੰਮੀ ਦਾ ਵੀ ਫਰਕ ਪਵਾ ਦਿੱਤਾ। ਪਰ ਅਜੇ ਤੱਕ ਕਿਤੇ ਨਾ ਕਿਤੇ ਉਸ ਦੇ ਡੈਡੀ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਇੱਥੋਂ ਤੱਕ ਕਿ ਕਵਲ ਦਾ ਤੇ ਪ੍ਰੀਤ ਦਾ ਹੀ ਫਰਕ ਪਵਾ ਦਿੱਤਾ। ਪ੍ਰੀਤ ਜਿਹੜੀ ਪਹਿਲਾਂ ਕਦੇ ਵੀ ਵੀ ਕਵਲ ਦੇ ਸਾਹਮਣੇ ਬੋਲੀ ਨਹੀਂ ਸੀ ਤੇ ਅੱਜ ਉਸ ਨੂੰ ਸ਼ਰੀਕ ਦੱਸਣ ਲੱਗ ਗਈ। ਤੇ ਸੋਨੂੰ ਜੀਤਾ ਜੋ ਕਿ ਪ੍ਰੀਤ ਦਾ ਇੰਨਾ ਕਰਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਵੀ ਝੱਟ ਦੇ ਨੇ ਜਵਾਬ ਦੇਣ ਲੱਗ ਗਈ ਪ੍ਰੀਤ। ਤੇ ਪ੍ਰੀਤ ਨੇ ਜਦੋਂ ਸੈੱਟ ਮੋੜਿਆ ਤਾਂ ਉਸ ਦਾ ਮੂੰਹ ਦੇਖਣ ਵਾਲਾ ਸੀਗਾ। ਪਰ ਸਾਰੀ ਗਲਤੀ ਪ੍ਰੀਤ ਦੀ ਮੰਮੀ ਨੇ ਸੋਨੂੰ ਜੀਤਾ ਦੀ ਹੀ ਕੱਢੀ ਤੇ ਵਿੱਕੀ ਤਾਂ ਹਲਾ ਹਲਾ ਕਰਕੇ ਭੱਜ ਗਿਆ। ਤਾਂ ਉਹਨਾਂ ਨੇ ਫੇਰ ਵੀ ਸਮਝਾਇਆ ਸੀ ਭੂਆ ਫੁੱਫੜ ਨੇ ਕਿ ਐਦਾਂ ਨਹੀਂ ਕਰਨਾ ਚਾਹੀਦਾ ਵਿੱਕੀ ਨੂੰ, ਪਰ ਕਿਸੇ ਨੇ ਵੀ ਉਹਨਾਂ ਦੀ ਗੱਲ ਨਹੀਂ ਮੰਨੀ। ਜਦੋਂ ਪ੍ਰੀਤ ਦੁਬਾਰਾ ਸੈੱਟ ਮੋੜਨ ਆਈ ਤਾਂ ਉਸ ਦੀ ਜੋ ਮੰਮੀ ਆ ਪ੍ਰੀਤ ਦੀ, ਉਸ ਨੇ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਸੋਨੂੰ ਜੀਤਾ ਤੇ ਉਸ ਦੀ ਮੰਮੀ ਨੂੰ, ਪਰ ਕਿਤੇ ਨਾ ਕਿਤੇ ਉਹ ਗਲਤ ਸੀ। ਫਿਰ ਸੋਨੂੰ ਨੇ ਵੀ ਪ੍ਰੀਤ ਨੂੰ ਖਰੀਆਂ ਖਰੀਆਂ ਸੁਣਾਈਆਂ। ਪਰ ਇਹ ਸਭ ਕੁਝ ਵੇਖ ਕੇ ਕਵਲ ਨੂੰ ਬਹੁਤ ਗੁੱਸਾ ਆ ਰਿਹਾ ਸੀ ਕਿ ਵਿੱਕੀ ਕਿਵੇਂ ਬੋਲ ਰਿਹਾ ਹੈ ਤੇ ਪ੍ਰੀਤ ਕਿਵੇਂ ਬੋਲ ਰਹੀ ਹੈ, ਕਿਉਂਕਿ ਇਹਨਾਂ ਨੂੰ ਬਿਲਕੁਲ ਵੀ ਨਹੀਂ ਸ਼ਰਮ, ਕਿਉਂਕਿ ਪਹਿਲਾਂ ਇਹ ਪ੍ਰੀਤ ਵੀ ਇਹੋ ਜਿਹੀ ਨਹੀਂ ਸੀ ਤੇ ਜੇ ਇਹੋ ਜਿਹੀ ਹੁਣ ਇਹ ਕਿਵੇਂ ਬਣ ਗਈ। ਇਹ ਸਾਰੀਆਂ ਗੱਲਾਂ ਉਹਨਾਂ ਦੇ ਸਮਝ ਵਿੱਚ ਨਹੀਂ ਆ ਰਹੀਆਂ ਕਵਲ ਦੇ। ਪਰ ਕਵਲ ਆਪਣੀ ਮੰਮੀ ਨਾਲ ਗੁੱਸੇ ਆ, ਕਿਉਂਕਿ ਉਸ ਨੇ ਜੋ ਫੈਸਲਾ ਕੀਤਾ ਗਲਤ ਕੀਤਾ, ਕਿਉਂਕਿ ਉਹ ਭੂਆ ਫੁੱਫੜ ਦਾ ਆਪਣੇ ਦੀ ਇੱਜ਼ਤ ਕਰਦਾ ਏ, ਪਰ ਵਿੱਕੀ ਪਿੱਛੇ ਲੱਗ ਕੇ ਉਹਨਾਂ ਨੂੰ ਉਸ ਦੀ ਮੰਮੀ ਨੇ ਜੋ ਮਾੜਾ ਚੰਗਾ ਬੋਲਿਆ ਏ, ਉਸ ਨੂੰ ਕਿਤੇ ਨਾ ਕਿਤੇ ਪਛਤਾਵਾ ਹੋ ਰਿਹਾ ਏ। ਪਰ ਉਸ ਦੀ ਮੰਮੀ ਦੇ ਮਨ ਵਿੱਚ ਡਰ ਹੈ ਕਿ ਜੇ ਕਵਲ ਦੇ ਡੈਡੀ ਨੂੰ ਪਤਾ ਲੱਗ ਗਿਆ ਤਾਂ ਉਸ ਨੇ ਮੇਰੀ ਰੇਲ ਬਣਾ ਦੇਣੀ ਹੈ, ਜੋ ਕਿ ਬਣਨੀ ਲਾਜ਼ਮੀ ਵੀ ਹੈ।